ਅਸੀਂ ਹਰ ਤਰ੍ਹਾਂ ਦੇ ਕੰਮ ਕਰਦੇ, ਅਸੀਂ ਜਾਤਾਂ ਪਾਤਾਂ ਧਰਮਾਂ ਦੀ ਗੱਲ ਨਹੀਂ ਕਰਦੇ। ਤੁਸੀਂ ਦੇਖਿਆ ਪਿਛਲੇ ਪੰਜ ਦਿਨ ਤੋਂ ਕਾਂਗਰਸ ਦਾ ਕਾਟੋ ਕਲੇਸ਼। ਉਹ ਕੀ ਕਹਿੰਦੇ ਆ? ਉਹ ਕਹਿੰਦੇ ਜੀ ਪੰਜ ਸੌ ਕਰੋੜ ਰੁਪਈਆ ਚਾਹੀਦਾ ਮੁੱਖ ਮੰਤਰੀ ਦੀ। ਜਾਖੜ ਕਹਿੰਦਾ ਚੰਨੀ ਨੇ ਸਾਢੇ ਤਿੰਨ ਸੌ ਕਰੋੜ ਰੁਪਈਆ ਦਿੱਤਾ। ਸਿੱਧੂ ਪਰਿਵਾਰ ਕਹਿੰਦਾ ਜੀ ਪੰਜ ਸੌ ਕਰੋੜ ਦਿਓ, ਤੁਹਾਨੂੰ ਸਵੇਰੇ ਮੁੱਖ ਮੰਤਰੀ ਬਣਾ ਦੇਣਗੇ। ਇਹ ਸਭ ਪੈਸਾ ਕਿੱਥੋਂ ਆਉਂਦਾ? ਇਹ ਪੈਸਾ ਕਿੱਥੋਂ ਆਉਂਦਾ? ਇਹ ਪੈਸਾ ਲੁੱਟਦੇ ਆ। ਬਿਲਕੁਲ ਪੰਚਾਇਤੀ ਰਾਜ ਦਾ ਮਹਿਕਮਾ ਸੀਗਾ, ਅਰਬਾਂ ਰੁਪਈਏ ਪੰਜਾਬ ਦੇ ਵਿੱਚ ਆਏ ਪਿੰਡਾਂ ਦੇ ਵਿਕਾਸ ਵਾਸਤੇ, ਉਹ ਕਿੱਥੇ ਗਏ? ਅਸੀਂ ਜਿੱਥੇ ਜਾਂਦੇ ਆ ਲੋਕ ਕਹਿੰਦੇ ਛੱਪੜ ਬਣਾ ਦਿਓ ਜੀ, ਲੋਕ ਕਹਿੰਦੇ ਫਿਰਨੀ ਬਣਾ ਦਿਓ, ਲੋਕ ਕਹਿੰਦੇ ਗਲੀਆਂ ਬਣਾ ਦਿਓ। ਉਹ ਸਰ ਪੈਸੇ ਕਿੱਥੇ ਗਏ? ਕੌਣ ਖਾ ਗਿਆ? ਉਹ ਤੁਹਾਡੇ ਐਮਐਲਏ ਖਾ ਗਏ। ਉਹ ਪੈਸਿਆਂ ਦਾ ਹਿਸਾਬ ਕਿਤਾਬ ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਜੀ ਇਹਨਾਂ ਦਾ ਹਿਸਾਬ ਕਿਤਾਬ ਕਰੋ, ਇਹ ਪੈਸਾ ਕਿੱਥੇ ਚਲ ਗਿਆ ਅਰਬਾਂ ਰੁਪਈਆ? ਆ ਲੋਕ ਤੇ ਸਾਨੂੰ ਕਹਿੰਦੇ ਜਿੱਥੇ ਅਸੀਂ ਚਲੇ ਜਾਂਦੇ ਆ, ਉਹ ਕਹਿੰਦੇ ਸਾਡੀ ਸੜਕ ਬਣਾ ਦਿਓ ਜੀ। ਹੁਣੇ ਛੇ ਸੌ ਮੈਨੂੰ ਕਹਿਣ ਡਿਆ ਸੀ ਪੰਡੋਰੀ ਵਾਲੀ ਸੜਕ ਸਾਡੀ ਬਣਾ ਦਿਓ ਜੀ। ਅਸੀਂ ਜਿੱਥੇ ਜਾਂਦੇ ਲੋਕ ਸਾਡੇ ਕੋਲ ਹਰ ਚੀਜ਼ ਮੰਗੀ ਜਾਂਦੇ ਆ, ਪਰ ਉਹ ਜਿਹੜਾ ਅਰਬਾਂ ਰੁਪਈਆ ਆਇਆ ਸੀਗਾ ਉਹ ਕਿੱਥੇ ਗਿਆ? ਖਾ ਗਏ। ਆ ਜਿਹੜੇ ਪਹਿਲਾਂ ਹੀ ਭੱਜ ਗਏ ਕਾਂਗਰਸੀ, ਵੈਸੇ ਮੈਦਾਨ ਛੱਡ ਕੇ ਭੱਜ ਗਏ। ਉਹ ਮੈਂ ਕਿਹਾ ਇਲੈਕਸ਼ਨ ਲੜੋ, ਉਹ ਕਹਿੰਦਾ ਜੀ ਡੈਮੋਕ੍ਰੇਸੀ ਦਾ ਘਾਣ ਹੋ ਗਿਆ, ਇੱਥੇ ਬੜਾ ਧੱਕਾ ਹੋ ਰਿਹਾ। ਮੈਨੂੰ ਪਤਾ ਨਹੀਂ ਲੱਗਾ ਯਾਰ ਧੱਕਾ ਕਿੱਥੇ ਹੋ ਰਿਹਾ। ਵੈਸਾ ਹੀ ਇੱਕ ਲੜਾਈ ਹੋਈ ਭਿੰਡੀ ਸੈਦਾਂ, ਲੜਾਈ ਕਿਤੇ ਹੋਈ, ਇਹ ਪਿਓ ਦੇ ਪੁੱਤ ਓਦਾਂ ਹੀ ਛੱਡ ਕੇ ਭੱਜ ਗਏ। ਆ ਦੂਜੇ ਤੁਰੇ ਫਿਰਦੇ ਮਾੜੇ ਪਤਲੇ ਜਿਹੜੇ, ਉਹ ਜਿਹੜੇ ਜ਼ਿਆਦਾ ਗਾਲਾਂ ਕੱਢਦੇ ਸੀ, ਉਹਨਾਂ ਨੂੰ ਤੇ ਕੋਈ ਉਮੀਦਵਾਰ ਨਹੀਂ ਲੱਭਾ ਬੀਜੇਪੀ ਵਾਲ ਨੂੰ। ਇੱਕ ਥੋੜੇ ਜਿਹੇ ਮਾਸਾ ਕੁ ਜਿੰਨਾ ਕੁ ਅਕਾਲੀ ਦਲ ਬਚਿਆ ਪੰਜਾਬ ਦੇ ਵਿੱਚ, ਜਿੰਨਾ ਕੁ ਬਚਿਆ ਸੁਖਬੀਰ ਬਾਦਲ ਦਾ ਅਕਾਲੀ ਦਲ, ਇੰਨਾ ਕੁ ਮਾੜਾ ਜਿਹਾ ਇੱਥੇ ਵੀ ਅਕਾਲੀ ਦਲ ਸਾਹ ਲੈਂਦਾ ਫਿਰਦਾ ਅਜਨਾਲੇ ਦੇ ਵਿੱਚ। ਸਰ ਪੰਜ ਦਿਨ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਨੇ ਤਿੰਨ ਸੌ ਅਠਾਈ ਸਰੂਪ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਚੋਰੀ ਹੋਏ ਸੀਗੇ, ਉਹਨਾਂ ਦਾ ਪਰਚਾ ਕੀਤਾ ਸੋਲਾਂ ਬੰਦਿਆਂ ਦੇ ਉੱਤੇ। ਕੀ ਕਹਿੰਦਾ ਧਾਮੀ? ਕਹਿੰਦਾ ਜੀ ਇਹ ਤੇ ਅਕਾਲ ਤਖਤ ਨਾਲ ਮੱਥਾ ਲਾਉਣ ਵਾਲੀ ਗੱਲ ਹੈ, ਦੁਨੀਆ ਦੇ ਅੰਦਰ ਇੱਕੋ ਤਖਤ ਹੈ, ਅਕਾਲ ਤਖਤ ਸਾਹਿਬ ਇਹਦਾ ਦਾ ਤਖਤ ਹੈ, ਸਾਡਾ ਸਿਰ ਉੱਥੇ ਹਾਜ਼ਰ ਹੈ। ਪਰ ਸਰ ਸਾਡਾ ਗੁਰੂ ਚੋਰੀ ਹੋਇਆ, ਸਾਡੇ ਸਰੂਪ ਚੋਰੀ ਹੋਏ। ਧਾਮੀ ਦੱਸੇ, ਬਾਦਲ ਦਾ ਧਾਮੀ ਦੱਸੇ, ਸੁਖਬੀਰ ਬਾਦਲ ਦੀ SGPC ਹੈ, ਉਹ ਦੱਸਣ ਤਿੰਨ ਸੌ ਅਠਾਈ ਸਰੂਪ ਕਿੱਥੇ ਗਏ? ਉਹ ਦੱਸਣ ਬਰਗਾੜੀ ਦਾ ਕੀ ਬਣਿਆ, ਉਹ ਦੱਸਣ ਕੋਟਕਪੂਰੇ ਦਾ ਕੀ ਬਣਿਆ। ਸਭ ਤਿੰਨ ਸੌ ਅਠਾਈ ਸਰੂਪ ਚੋਰੀ ਹੋ ਗਏ ਤੇ SGPC ਦਾ ਪ੍ਰਧਾਨ ਕੀ ਕਹਿ ਰਿਹਾ? ਕਹਿੰਦਾ ਜੀ ਪਰਚਾ ਕਰਨਾ ਗਲਤ ਕਰਤਾ ਤੁਸੀਂ।
ਬੜੇ ਜੱਬਾਂ ਨਾਲ, ਬੜੀਆਂ ਇਨਕੁਆਇਰੀਆਂ ਤੋਂ ਬਾਅਦ ਸੀਐਮ ਸਾਹਿਬ ਨੇ ਉਹ ਪਰਚਾ ਕੀਤਾ। ਉਹ ਬੰਦੇ ਫੜ ਕੇ ਅੰਦਰ ਦਿਆਂਗੇ, ਉਹ ਬੰਦੇ ਸਲਾਖਾਂ ਪਿੱਛੇ ਜਾਣਗੇ ਜਿਨ੍ਹਾਂ ਨੇ ਸਾਡਾ ਗੁਰੂ ਚੋਰੀ ਕੀਤਾ ਹੈ। ਤੇ ਧਾਮੀ ਬਾਦਲਾਂ ਦਾ ਧਾਮੀ ਕਹਿੰਦਾ ਅਕਾਲ ਤਖਤ ਦਾ ਮੱਥਾ ਲਾਉਣ ਵਾਲੀ ਗੱਲ ਹੈ। ਧਾਮੀ ਸਾਹਿਬ, ਤੁਹਾਡਾ ਤੁਹਾਡਾ ਪ੍ਰਧਾਨ ਅਕਾਲੀ ਦਲ ਦਾ ਸੁਖਬੀਰ ਬਾਦਲ ਅਕਾਲ ਤਖਤ ਦਾ ਹੁਕਮਨਾਮਾ ਮੰਨ ਕੇ ਅਕਾਲ ਤਖਤ ਦੇ ਉੱਤੇ ਮੁੱਕਰ ਗਿਆ। ਤੁਸੀਂ ਕਿੱਥੇ ਰਹਿੰਦੇ ਹੋ? ਸੁਖਬੀਰ ਬਾਦਲ ਨੇ ਮੰਨਿਆ? ਉਹਨੇ ਪੰਜਾਬ 'ਚ ਮੰਨਿਆ ਕਿਤੇ? ਉਹ ਕਹਿੰਦਾ ਜੀ ਮੇਰੇ ਤੇ, ਮੈਂ ਤਾਂ ਆਪਣੀ ਝੋਲੀ ਪਾ ਲਏ ਸਾਰੇ ਇਲਜ਼ਾਮ। ਇਦਾਂ ਦੀ ਸਿਆਸਤ ਕਰਦੇ ਆ, ਜਿੱਥੇ ਸਾਡਾ ਗੁਰੂ ਨਹੀਂ ਸੇਫ, ਜਿੱਥੇ ਬਰਗਾੜੀ ਵਰਗੇ ਕਾਂਡ ਹੁੰਦੇ ਆ। ਅੱਜ ਇਹ ਸਾਨੂੰ ਸਿੱਖਿਆ ਦੇਣਗੇ। ਆ ਬੈਠਾ ਪੰਥ, ਆ ਬੈਠੇ ਦੋਹਾਂ ਦੀ ਕਿਰਤ ਕਰਨ ਵਾਲੇ, ਆ ਬੈਠੇ ਗੁਰੂ ਗ੍ਰੰਥ ਸਾਹਿਬ ਦੇ ਸਿੰਘ। ਗੁਰੂ ਸਾਡਾ, ਗੁਰੂ ਗ੍ਰੰਥ ਸਾਹਿਬ ਸਾਡਾ, ਧਾਮੀ ਦਾ ਨਹੀਂ ਇਕੱਲੇ ਦਾ।